ਮੈਂ ਬਹੁਤ ਧੰਨਵਾਦੀ ਹਾਂ ਬਿੱਟੂ ਭਾਜੀ ਹੋਰਾਂ ਦਾ ਕਿ ਅੱਜ ਦਾ, ਬਿੱਟੂ ਨਵਕਾਰ ਜੀ ਹੋਰਾਂ ਦਾ ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਬਹੁਤ ਮਾਨ ਸਨਮਾਨ ਦਿੱਤਾ ਇਸ ਪਰਿਵਾਰ ਨੇ, ਸਾਰੇ ਜੈਨ ਭਰਾਵਾਂ ਨੇ ਔਰ ਬਹੁਤ ਭਰਵਾਂ ਸਵਾਗਤ ਕੀਤਾ। ਮੈਨੂੰ ਇਹ ਕਦੇ ਕਲਪਨਾ ਵੀ ਨਹੀਂ ਕਰ ਸਕਦਾ ਕਿ ਮੈਨੂੰ ਇਸ ਤਰ੍ਹਾਂ ਦਾ ਪਿਆਰ ਇਸ ਤਰ੍ਹਾਂ ਦੇ ਲੋਕ ਕਰਨਗੇ ਔਰ ਜਿਸ ਪ੍ਰਕਾਰ ਨਾ ਕੇਵਲ ਪਿਆਰ ਦਿੱਤਾ, ਹੌਸਲਾ ਦਿੱਤਾ ਕਿ ਮੈਂ ਤੇਰੇ ਨਾਲ ਖੜਾ, ਕਿਸੇ ਗੱਲ ਦੀ ਪਰਵਾਹ ਨਹੀਂ ਕੀਤੀ ਔਰ ਮੇਰੀ ਜ਼ਿੰਮੇਵਾਰੀ, ਜਿਵੇਂ ਕੋਈ ਵੱਡਾ ਭਰਾ ਤੁਹਾਡੀ ਜ਼ਿੰਮੇਵਾਰੀ ਚੁੱਕਦਾ ਹੈ, ਉਸ ਤਰ੍ਹਾਂ ਜ਼ਿੰਮੇਵਾਰੀ ਚੁੱਕ ਕੇ ਸਮਾਜ ਦੇ ਲੋਕਾਂ ਨੂੰ ਇਹ ਸੁਨੇਹਾ ਦਿੱਤਾ ਕਿ ਮੈਂ ਬੈਠਾ ਰਾਜੇ ਵੜਿੰਗ ਦੀ ਜ਼ਿੰਮੇਵਾਰੀ ਚੁੱਕਣ ਵਾਲਾ, ਸੋ ਮੈਨੂੰ ਫੜ ਲਿਓ ਜੇ ਕੋਈ ਰਾਜਾ ਵੜਿੰਗ ਇੱਧਰ ਉੱਧਰ ਹੋਵੇ। ਇਸ ਤੋਂ ਵੱਡੀ ਕੀ ਗੱਲ ਹੋ ਸਕਦੀ ਹੈ?
ਅੱਛਾ, ਰਵਨੀਤ ਸਿੰਘ ਬਿੱਟੂ ਜਿਹੜੇ ਹੈਗੇ ਨੇ, ਉਹ ਅੱਜ ਚੈਲੰਜ ਕਰਕੇ ਗਏ ਨੇ ਕਿਸਾਨਾਂ ਨੂੰ, ਕਹਿੰਦੇ ਕਿ ਮੇਰਾ ਅ, ਜੇਕਰ ਕਿਸੇ 'ਚ ਦਮ ਨਹੀਂ ਹੈਗਾ ਮੇਰਾ ਰਸਤਾ ਰੋਕਣ ਦਾ।
ਦੇਖੋ, ਗੱਲ ਇਹ ਹੈ, ਬਿੱਟੂ ਜੀ ਬਹੁਤ ਸਾਰੇ ਚੈਲੰਜਸ ਕਰਦੇ ਨੇ। ਬਿੱਟੂ ਜੀ ਨੂੰ ਚਾਹੀਦਾ ਸੀ ਕਿਉਂਕਿ ਹੁਣ ਤੱਕ ਇਹ ਮਸਲਾ ਹੱਲ ਕਰਾਉਂਦੇ। ਮੈਂ ਕਦੇ ਕਿਸੇ ਨੂੰ ਨਹੀਂ ਕਹਿੰਦਾ, ਨਾ ਮੈਂ ਕਿਸੇ ਕਿਸਾਨ ਭਰਾਵਾਂ ਨੂੰ ਕਹਿੰਦਾ ਕਿਸੇ ਦਾ ਰਸਤਾ ਰੋਕੋ ਤੇ ਨਾ ਕਿਸੇ ਦੇ ਰਸਤਾ ਰੋਕਣ ਨਾਲ ਕੋਈ ਗੱਲ ਬਣਨੀ। ਹਾਂ, ਲੇਕਿਨ ਕਿਸਾਨ ਭਰਾ ਸ਼ਾਂਤਮਈ ਤਰੀਕੇ ਦੇ ਨਾਲ ਬੈਠੇ ਐ, ਬਾਰਡਰ ਤੇ ਬੈਠੇ ਐ। ਮੈਂ ਤਾਂ ਪਿਛਲੀ ਵਾਰੀ ਉਹਨਾਂ ਨੂੰ ਇਹ ਵੀ ਅਪੀਲ ਕੀਤੀ ਸੀ ਕਿ ਜਿਹੜੀਆਂ ਰੇਲਾਂ ਆਪਾਂ ਰੋਕਣ ਵਾਲਾ ਕੰਮ ਹੈ, ਇਹਨੂੰ ਕਿਤੇ ਨਾ ਕਿਤੇ ਵਿਰਾਮ ਦਈਏ ਤਾਂ ਜੋ ਸਾਡੇ ਵਪਾਰੀ ਭਰਾ ਵੀ ਇਸ ਨਾਲ ਤੰਗ ਹੁੰਦੇ ਐ। ਲੇਕਿਨ ਮੈਂ ਪੂਰਨ ਤੌਰ ਤੇ ਕਿਸਾਨਾਂ ਦਾ ਜਿਹੜੇ ਮੁੱਦੇ ਹੈ ਉਹਨਾਂ ਨਾਲ ਸਹਿਮਤ ਹੈ, ਪਰ ਇਸ ਤਰ੍ਹਾਂ ਚੈਲੰਜ ਕਰਨਾ, ਦੇਖੋ ਅਸੀਂ ਇਸ ਲੀਡਰ ਹੈ, ਸਾਨੂੰ ਕਿਸੇ ਵੀ ਗੱਲ ਨਾਲ ਚੈਲੰਜ ਨਹੀਂ ਕਿਸੇ ਨੂੰ ਕਰਨਾ ਚਾਹੀਦਾ, ਨਾ ਹੀ ਹੰਡਰਡ ਪਰਸੈਂਟ ਮਾਹੌਲ ਖਰਾਬ ਹੁੰਦਾ ਹੈ। ਸਾਨੂੰ ਹੱਥ ਜੋੜ ਕੇ ਜਿਹੜੇ ਰਾਜਨੀਤਿਕ ਲੋਕ ਹੁੰਦੇ ਉਹਨਾਂ ਦੇ ਉਹਨਾਂ ਨੂੰ ਆਪਦੇ ਹੱਥਾਂ ਨੂੰ ਫੈਵੀਕੋਲ ਲਾ ਕੇ ਰੱਖਣਾ ਚਾਹੀਦਾ, ਕਿਉਂਕਿ ਸਾਨੂੰ ਕਿਸੇ ਨੂੰ ਚੈਲੰਜ ਨਹੀਂ ਕਰਨਾ ਚਾਹੀਦਾ।
ਸਰ ਇਹ ਵੀ ਕਿਹਾ ਸਰ, ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਵੀ ਲੁਧਿਆਣਾ ਦੇ ਤੁਸੀਂ ਰਹਿਣ ਵਾਲੇ ਨਹੀਂ ਹੋ, ਰਾਤ ਕਿਸੇ ਦੇ ਘਰ ਰੁਕਦੇ ਹੋ, ਸਵੇਰੇ ਝੋਨਾ ਲੈ ਕੇ।
ਚਲੋ, ਮੈਂ ਲੁਧਿਆਣਾ ਦਾ ਰਹਿਣ ਵਾਲਾ ਬਿੱਟੂ ਤਾਂ ਸੀ ਨਾ ਸੈਲਾਨੀ, ਇਹ ਚੁਣਾਵੀ ਸੈਲਾਨੀ ਹੈ, ਮੇਰਾ ਨਾਮ ਰੱਖਿਆ ਚੁਣਾਵੀ ਸੈਲਾਨੀ। ਬਿੱਟੂ ਦਸ ਸਾਲ ਇੱਥੋਂ ਜਿੱਤਿਆ, ਕਿੰਨੇ ਦਿਨ ਇਹ ਦਸ ਦਿਨ ਦਸ ਦਿਨ ਵੀ ਕਿੰਨੇ ਦਿਨ ਲੁਧਿਆਣੇ ਰੁਕੇ?
ਸਰ, ਇਹੀ ਚੀਜ਼ ਸ਼੍ਰੋਮਣੀ ਅਕਾਲੀ ਦਲ ਵੀ ਕਹਿ ਰਹੀ ਹੈ।
ਔਰ ਬਿੱਟੂ ਬਿੱਟੂ ਨੂੰ ਕਦੇ ਕਿਸੇ ਨੇ ਵੇਖਿਆ ਹੀ ਨਹੀਂ। Bittu is like a ghost. ਮੈਂ ਪਹਿਲਾਂ ਵੀ ਕਹਿ ਚੁੱਕਿਆ, ਜਿਹਦਾ ਨਾਮ ਲੋਕਾਂ ਨੇ ਸੁਣਿਆ ਲੇਕਿਨ ਉਹਨੂੰ ਦੇਖਿਆ ਨਹੀਂ ਹੈ। ਕਿਸੇ ਵਿਅਕਤੀ ਦਾ ਬਿੱਟੂ ਨੇ ਟੈਲੀਫੋਨ ਨਹੀਂ ਚੱਕਿਆ। ਔਰ ਬਿੱਟੂ ਅਨੰਦਪੁਰ ਸਾਹਿਬ ਤੋਂ ਖੁਦ ਮੈਂਬਰ ਆਫ ਪਾਰਲੀਮੈਂਟ ਲੜ ਕੇ ਆਇਆ ਹੈ, ਪੀਓ ਹੈ, ਭਗੌੜਾ ਹੈ, ਫਿਰ ਜਲਾਲਾਬਾਦ ਤੋਂ ਚੁਣਾਵ ਲੜਿਆ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਗੁਜਰਾਤ ਛੱਡ ਕੇ ਬਨਾਰਸ ਤੋਂ ਚੁਣਾਵ ਲੜ ਰਹੇ ਹੈ। ਰਾਜਾ ਵੜਿੰਗ ਪਾਕਿਸਤਾਨ ਤੋਂ ਚੁਣਾਵ ਨਹੀਂ ਲੜ ਰਿਹਾ, ਪਾਕਿਸਤਾਨ ਤੋਂ ਨਹੀਂ ਆਇਆ। ਮੈਂ ਹਿੰਦੁਸਤਾਨੀ ਹੈ, ਪੰਜਾਬ ਮੇਰਾ ਹੈ, ਮੈਂ congress ਦਾ ਪ੍ਰਧਾਨ ਹੈ। ਰਾਜਾ ਵੜਿੰਗ ਕਿਤੋਂ ਵੀ ਚੁਣਾਵ ਲੜ ਸਕਦਾ ਹੈ ਔਰ ਰਾਜੇ ਵੜਿੰਗ ਨੇ ਲੋਕਾਂ ਨੂੰ ਸਬੂਤ ਦਿੱਤਾ ਕਿ ਮੈਂ ਉਹਨਾਂ ਦੇ ਨਾਲ ਖੜਦਾ। ਇਸ ਵਾਰੀ ਮੈਂ ਤੀਜੀ ਵਾਰੀ ਜਿੱਤਿਆ ਇਸ ਕਰਕੇ।
ਸਰ, ਇਹ ਇੱਕ ਮਿੰਟ
ਸਰ, ਅੰਮ੍ਰਿਤਾ ਵੜਿੰਗ ਨੇ ਕਿਹਾ ਹੈ ਕਿ ਮੈਂ ਅਗਰ ਜਿੱਤ ਗਏ ਰਾਜਾ ਵੜਿੰਗ ਜੀ ਤੇ ਅਸੀਂ ਲੁਧਿਆਣੇ ਦੇ ਨਿਵਾਸ ਬਣਾ ਲਾਂਗੇ, ਇੱਥੇ ਰਹਾਂਗੇ।
ਹਾਂ, ਤੇ ਇਹਦੇ 'ਚ ਕੋਈ ਸ਼ੱਕ ਹੈ? ਰਹਿਣਾ ਹੀ ਹੈ। ਜਿੱਥੋਂ ਜਿੱਥੇ ਦੇ ਅਸੀਂ ਮੈਂਬਰ ਆਫ ਪਾਰਲੀਮੈਂਟ ਬਣਾਂਗੇ, ਉੱਥੇ ਕਿਉਂ ਨਹੀਂ ਰੁਕਾਂਗੇ? ਮੇਰੀ ਗੱਲ ਯਾਦ ਰੱਖਿਓ, ਇਲੈਕਸ਼ਨਾਂ ਤੋਂ ਪਹਿਲਾਂ ਬਹੁਤ ਸਾਰੇ ਲੋਕ ਵੱਡੀਆਂ ਵੱਡੀਆਂ ਗੱਲਾਂ ਕਰਦੇ। ਮੈਂ ਇਹ ਆਰਾਮ ਨਾਲ ਤੁਹਾਨੂੰ ਇੱਕ ਤਰੀਕ ਤੋਂ ਬਾਅਦ ਪਤਾ ਲੱਗੇਗਾ। ਤੁਸੀਂ ਇਹ ਕਹੋਗੇ ਕਿ ਲੋਕਲ ਲੀਡਰਸ ਨਹੀਂ ਇੰਨੇ ਆ ਸਕਦੇ ਜਿੰਨਾ ਰਾਜਾ ਵੜਿੰਗ ਕਦੇ ਰਿਕਸ਼ੇ ਵਾਲੇ ਕੋਲੇ ਬੈਠਾ ਹੁੰਦਾ, ਕਦੇ ਆਟੋ ਵਾਲੇ ਕੋਲੇ ਬੈਠਾ ਹੁੰਦਾ, ਕਦੇ ਪਕੌੜਿਆਂ ਵਾਲੇ ਕੋਲੇ ਬੈਠਾ ਹੁੰਦਾ, ਕਦੇ ਇੰਡਸਟਰੀ ਵਾਲੇ ਕੋਲੇ ਬੈਠਾ ਹੁੰਦਾ। ਮੈਨੂੰ ਪਤਾ ਹੈ ਜਿਸ ਪ੍ਰਕਾਰ ਦਾ ਲੋਕਾਂ ਨੇ ਮੈਨੂੰ ਪਿਆਰ ਦਿੱਤਾ ਹੈ ਕਿ ਰਾਜਾ ਵੜਿੰਗ ਇਹਨਾਂ ਨਾਲ ਦਗਾ ਕਰ ਸਕਦਾ ਹੈ। ਰਾਜਾ ਵੜਿੰਗ ਨੇ ਹਜੇ ਚਾਲੀ ਸਾਲ ਹੋਰ ਪੰਜਾਬ ਦੀ ਰਾਜਨੀਤੀ ਕਰਨੀ ਹੈ।
ਵੜਿੰਗ ਸਾਹਿਬ, ਵਿਰੋਧ ਹੋਣ ਲੱਗਾ ਕਾ- ਜਿਹੜੇ ਕਾਂ- ਜਿਹੜਾ ਹੁਣ ਇਹ ਕਿਸਾਨ ਜਿਹੜੇ ਅੱਜ ਉਹਨਾਂ ਨੇ ਕਿਹਾ, ਚੈਲੰਜ ਕੀਤਾ ਕਿ ਚਾਰ ਵਜੇ ਵਿਰੋਧ ਦਾ ਟਾਈਮ ਰੱਖਿਆ ਉਹਨਾਂ ਨੇ ਬਿੱਟੂ ਦਾ।
ਸਰ, ਸ਼੍ਰੋਮਣੀ ਅਕਾਲੀ ਦਲ
ਚਲੋ ਜੀ, ਮੈਂ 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 ਇੱਕ ਇਹ ਸਿਟੀਜ਼ਨ ਹੋਣ ਦੇ ਨਾਤੇ ਮੈਂ ਪੀਸ ਪਸੰਦ ਵਿਅਕਤੀ ਹਾਂ। ਮੈਂ ਦੋਨਾਂ ਧਿਰਾਂ ਨੂੰ ਕਰਾਂ ਕਵਾਂਗਾ, ਬਿੱਟੂ ਨੂੰ ਵੀ ਕਵਾਂਗਾ ਕਿ don't challenge anybody, ਕਿਸੇ ਨੂੰ ਵੰਗਾਰਨਾ ਨਹੀਂ ਚਾਹੀਦਾ। ਔਰ ਬੀਇੰਗ ਏ ਪੋਲੀਟੀਸ਼ੀਅਨ ਹੋ ਸਕਦਾ ਹੈ ਹੁਣ ਕੱਲ ਨੂੰ ਮੇਰਾ ਕੋਈ ਮੇਰੇ ਸਾਹਮਣੇ ਅੰਦੋਲਨ ਕਰੇ, ਮੇਰੀ ਗੱਡੀ ਦੇ ਸਾਹਮਣੇ ਆ ਜਾਏ, ਇਹਦਾ ਮਤਲਬ ਇਹ ਨਹੀਂ ਹੈ ਮੈਂ ਉਹਨੂੰ ਕੁਚਲ ਕੇ ਲੰਘ ਜਾ। ਮੈਂ ਉਹਨੂੰ ਸੁਣਾ, ਮੈਂ ਉਹਨੂੰ ਪਿਆਰ ਨਾਲ ਸਮਝਾਵਾਂ, ਨਹੀਂ ਵੀ ਸਮਝੇਗਾ ਤਾਂ ਮੈਂ ਉਹਦੀ ਗੱਲ ਸੁਣ ਕੇ ਚਲਾ ਜਾਵਾਂ। ਮੈਨੂੰ ਰਿਐਕਟ ਕਰਨ ਦੀ ਲੋੜ ਨਹੀਂ ਹੈ। ਬਿੱਟੂ ਰਿਐਕਟ, ਬਿੱਟੂ ਦੀ ਬੁਖਲਾਹਟ ਹੈ। ਬਿੱਟੂ ਚੁਣਾਵ ਹਾਰ ਚੁੱਕਿਆ ਹੈ, ਬਿੱਟੂ ਚੌਥੇ ਨੰਬਰ ਤੇ ਹੈ। ਭਾਜਪਾ ਭਾਜਪਾ ਇਹ ਸੋਚ ਰਹੀ ਹੈ ਕਿ ਬਿੱਟੂ ਦੀ ਟਿਕਟ ਬਦਲ ਦਿੱਤੀ ਜਾਵੇ। ਇਹ ਵਿਚਾਰ ਵੀ ਭਾਜਪਾ ਨੇ ਕੀਤਾ। ਭਾਜਪਾ ਇਹ ਕਹਿ ਰਹੀ ਹੈ, ਭਾਜਪਾ ਦੇ ਕਾਰਜਕਰਤਾ ਮੈਨੂੰ ਟੈਲੀਫੋਨ ਕਰ ਰਹੇ ਹੈ ਕਿ ਇਹ ਜਿਹੜਾ congress ਦਾ ਨਕਾਰਿਆ ਵਿਅਕਤੀ, ਜਿਹਨੇ ਕਾਂਗਰਸੀਆਂ ਦੇ ਟੈਲੀਫੋਨ ਨਹੀਂ ਚੱਕੇ ਦਸ ਸਾਲ, ਇਹ ਸਾਡੇ ਕਿੱਥੋਂ ਚੱਕੇਗਾ? ਭਾਜਪਾ ਨਾਰਾਜ਼ ਹੈ। ਭਾਜਪਾ ਨੇ ਆਪਦੀ ਹਾਈ ਕਮਾਂਡ ਨੂੰ ਕਿਹਾ, ਸੰਗਠਨ ਮੰਤਰੀ ਨੂੰ ਕਿਹਾ, ਔਰ ਇੱਕ ਵਾਰੀ ਇਹਦੇ ਤੇ ਵਿਚਾਰ ਵੀ ਚੱਲ ਰਿਹਾ ਹੈ ਕਿ ਕਿਉਂ ਨਾ ਬਿੱਟੂ ਦੀ ਟਿਕਟ ਬਦਲ ਦਿੱਤੀ ਜਾਵੇ।
ਸਰ, ਇਹ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਹੈਗੇ ਨੇ, ਕੈਂਡੀਡੇਟ ਹੈਗੇ ਨੇ, ਉਹਨਾਂ ਦਾ ਕਹਿਣਾ ਵਾ ਕਿ ਅ, ਰਾਜਾ ਵੜਿੰਗ ਔਰ ਬਿੱਟੂ ਦੋਨੋਂ ਭਗੌੜੇ ਨੇ, ਇੱਕ ਪਾਰਟੀ ਛੱਡ ਕੇ ਆਇਆ ਵਾ, ਇੱਕ ਆਪਣਾ ਸ਼ਹਿਰ ਛੱਡ ਕੇ ਆਇਆ ਵਾ।
ਅੱਛਾ, ਇਹਦਾ ਮਤਲਬ ਤਾਂ ਸੁਖਬੀਰ ਸਿੰਘ ਬਾਦਲ ਵੀ ਭਗੌੜਾ ਹੈ। ਕਿਲਾ ਰਾਏਪੁਰ ਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਚੁਣਾਵ ਲੜੇ ਸੀ ਲੰਬੀ ਦੇ ਹੋ ਕੇ। ਉਹਨਾਂ ਨੂੰ ਪੁੱਛੋ ਫਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਭਗੌੜੇ ਸੀ? ਆਈਦਰ ਇੱਕ ਸਟਾਈਲ ਰੱਖਣਾ ਪਏਗਾ। ਜੇ ਪ੍ਰਕਾਸ਼ ਸਿੰਘ ਬਾਦਲ ਭਗੌੜਾ ਸੀ ਜਾਂ ਸੁਖਬੀਰ ਸਿੰਘ ਬਾਦਲ ਲੰਬੀ ਛੱਡ ਕੇ ਫਿਰੋਜ਼ਪੁਰ ਚੁਣਾਵ ਲੜਿਆ ਸੀ, ਉਹ ਭਗੌੜਾ ਸੀ, ਤਾਂ ਫਿਰ ਰਾਜਾ ਵੀ ਭਗੌੜਾ। ਕਹਿ ਪ੍ਰਕਾਸ਼ ਸਿੰਘ ਬਾਦਲ ਭਗੌੜਾ ਸੀ?
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।